ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। sakhi ਅਠਾਰਵੀਂ, ਭਾਈ ਰਾਮੇ ਤੇ ਤਿਲੋਕੇ ਦਾ ਪ੍ਰਸੰਗ। ਸਤਿਗੁਰੂ ਜੀ ਦੀ ਦਿਆਲਤਾ ਦਾ ਸਦਕਾ ਸਿੱਖਾਂ ਦੇ ਪ੍ਰਸੰਗ ਵੀ ਅਚਰਜ ਹਨ। ਕਈਆਂ ਸਿੱਖਾਂ ਨੇ ਐਸੀਆਂ ਖੇਡਾਂ ਕੀਤੀਆਂ ਹਨ ਜਿਨ੍ਹਾਂ ਦਾ ਬਿਆਨ ਕਰਦਿਆਂ ਹੋਇਆਂ ਹੈਰਾਨੀ ਹੁੰਦੀ ਹੈ। ਸਿੱਖਾਂ ਦੀਆਂ ਨਿਰਾਲੀਆਂ ਖੇਡਾਂ ਤੇ ਨਿਰਾਲੀਆਂ ਹੀ ਜੀਵਨੀਆਂ ਹਨ। ਹੈਰਾਨ ਕਰਨ ਵਾਲੀ ਗੱਲ ਕਰਨ ਵਾਲੇ ਦੋ ਭਾਈ ਸਨ, ਰਾਮਾ ਤੇ ਤਿਲੋਕਾ। ਇਹ ਦੋਵੇਂ ਫੂਲਕੀਆਂ ਰਿਆਸਤਾਂ ਨਾਭਾ, ਪਟਿਆਲਾ ਤੇ ਫਰੀਦਕੋਟ ਦੇ ਮੋਢੀ ਸਨ। ਪ੍ਰਸੰਗ ਇਸ ਤਰ੍ਹਾਂ ਹੈ ਕਿ ਜਦੋਂ ਵੈਰੀਆਂ ਨੇ ਅਨੰਦਪੁਰ ਦੇ ਚੌਗਿਰਦੇ ਘੇਰਾ ਪਾਇਆ ਹੋਇਆ ਸੀ, ਤਦੋਂ ਭਾਈ ਰਾਮਾ ਤੇ ਤਿਲੋਕਾ ਜਵਾਨ ਲੈ ਕੇ ਅਨੰਦਪੁਰ ਪੁੱਜੇ ਸਨ। ਅਨੰਦਪੁਰ ਤੇ ਸਰਸਾ ਦੀਆਂ ਲੜਾਈਆਂ ਵਿੱਚ ਇਹਨਾਂ ਦੇ ਜਵਾਨ ਸ਼ਹੀਦ ਹੋ ਗਏ। ਰੋਪੜ ਤੋਂ ਅੱਗੇ ਚਮਕੌਰ ਤੱਕ ਨਾ ਪੁੱਜ ਸਕੇ। ਸਰਸਾ ਦੇ ਕਿਨਾਰਿਓਂ ਹੀ ਸਤਿਗੁਰੂ ਜੀ ਨਾਲੋਂ ਵਿਛੋੜ ਗਏ ਵਿਛੜ ਗਏ ਸਨ। ਰੋਪੜ ਦੇ ਨੇੜੇ ਰੋਪੜੀ ਪਠਾਣਾਂ ਨਾਲ ਇਹਨਾਂ ਦੀ ਲੜਾਈ ਹੋਈ। ਉਸ ਲੜਾਈ ਵਿੱਚ ਦੋਹਾਂ ਭਰਾਵਾਂ ਨੇ ਬਹੁਤ ਹੀ ਬਹਾਦਰੀ ਦਿਖਾਈ, ਪਰ ਦੁਸ਼ਮਣ ਦੀ ਗਿਣਤੀ ਬਹੁਤ ਹੋਣ ਕਰਕੇ ਉਹਨਾਂ ਦੀ ਕੋਈ ਪੇਸ਼ ਨਾ ਗਈ। ਪਰ ਸਿੱਖੀ ਪਿਆਰ ਅਟੁੱਟ ਸੀ। ਸਤਿਗੁਰੂ ਜੀ ਦਾ ਪਰਿਵਾਰ ਵਿਛੜਦਾ ਦੇਖਿਆ, ਅਨੰਦਪੁਰ ਦੇ ਉਜਾੜੇ ਦੀ ਝਾਕੀ ਤੱਕੀ, ਸਤਿਗੁਰੂ ਜੀ ਦੇ ਸਿੱਖਾਂ ਸੇਵਕਾਂ ਤੇ ਹੋਰ ਸ਼ਰਧਾਲੂਆਂ ਦਾ ਸਰਸਾ ਤੇ ਸ਼ਹੀਦ ਹੋਣਾ ਵੇਖਿਆ। ਇਹਨਾਂ ਦੇਖਣੀਆਂ ਨੇ ਉਹਨਾਂ ਨੂੰ ਤਿਆਗੀ ਬਣਾ ਦਿੱਤਾ। ਉਹ ਮੌਤ ਤੋਂ ਨਿਰਭੈ ਹੋ ਗਏ। ਉਹਨਾਂ ਨੇ ਫੈਸਲਾ ਕੀਤਾ ਕਿ ਗੁਰੂ ਘਰ ਦੀ ਸੇਵਾ ਕਰੀ ਜਾਣੀ ਹੈ, ਸਿੱਖਾਂ ਦੀ ਸਹਾਇਤਾ ਕਰਨੋਂ ਨਹੀਂ ਟਲਣਾ, ਭਾਵੇਂ ਮੌਤ ਕਿਉਂ ਹੀ ਨਾ ਆ ਜਾਵੇ। ਜੀਵਨ ਸੇਵਾ ਹੈ, ਪ੍ਰੇਮ ਹੈ, ਮੌਤ ਜੀਵਨ ਦੀ ਤਬਦੀਲੀ ਹੈ। ਮਰ ਕੇ ਵੀ ਨਹੀਂ ਮਰਨਾ, ਇਸ ਵਾਸਤੇ ਡਰ ਕਿਸ ਗੱਲ ਦਾ ਹੈ? ਰਾਮਾ ਤੇ ਤਿਲੋਕਾ ਇਕੱਲੇ ਰਹਿ ਗਏ। ਕੋਲ ਤਲਵਾਰਾਂ ਤੇ ਢਾਲਾਂ ਰਹਿ ਗਈਆਂ, ਹੋਰ ਸਾਰੇ ਹਥਿਆਰ ਨਿਕਾਰੇ ਹੋ ਗਏ। ਪਹਿਲੇ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਮੈਦਾਨੇ ਜੰਗ ਵਿੱਚ ਮਰੇ ਪਏ ਦੁਸ਼ਮਣਾਂ ਦੇ ਹਥਿਆਰ ਚੁੱਕ ਕੇ ਦੋਵੇਂ ਭਰਾ ਜਿਉਂਦੇ ਵੈਰੀਆਂ ਨਾਲ ਇਕੱਠੇ ਹੀ ਯੁੱਧ ਕਰਨ, ਯੁੱਧ ਕਰਕੇ ਸ਼ਹੀਦ ਹੋ ਜਾਣ। ਪਰ ਫਿਰ ਉਹਨਾਂ ਸੋਚ ਕੀਤੀ, ਇਸ ਤਰ੍ਹਾਂ ਸ਼ਹੀਦ ਨਹੀਂ ਹੋਣਾ ਚਾਹੀਦਾ, ਚੰਗਾ ਹੈ ਸਤਿਗੁਰੂ ਜੀ ਪਾਸ ਚੱਲੀਏ, ਸਤਿਗੁਰੂ ਜੀ ਨੂੰ ਸ਼ਾਇਦ ਅਸਾਂ ਦੀ ਲੋੜ ਹੋਵੇ, ਸੇਵਾ ਕਰਨਾ ਸਾਡਾ ਧਰਮ ਹੈ। ਉਸ ਵੇਲੇ ਸਤਿਗੁਰੂ ਜੀ ਚਮਕੌਰ ਜਾ ਚੁੱਕੇ ਸਨ। ਲੜਾਈ ਹੋ ਰਹੀ ਸੀ। ਇਹ ਸਿੰਘ ਰੋਪੜ ਤੋਂ ਜੰਗਲ ਵਿੱਚ ਦੀ ਚਮਕੌਰ ਨੂੰ ਵੱਧ ਤੁਰੇ। ਰਾਹ ਵਿੱਚ ਵੈਰੀ ਟਿੱਡੀ ਦਲ ਵਾਂਗ ਸੀ, ਕਿਤੇ ਸੁੰਝਾ ਰਾਹ ਨਹੀਂ ਸੀ, ਖਤਰਾ ਝਾੜੀ ਝਾੜੀ ਨਾਲ ਸੀ।
ਫਿਰ ਵੀ ਦੋਵੇਂ ਸਿੰਘ ਵਾਹਿਗੁਰੂ ਤੇ ਭਰੋਸਾ ਰੱਖ ਕੇ ਅੱਗੇ ਵਧੀ ਗਏ। ਜਾਂ ਉਹ ਨੇੜੇ ਪਹੁੰਚੇ ਤਾਂ ਚਮਕੌਰ ਨਗਰ ਵਿੱਚ ਦਾਖਲ ਹੋਣਾ ਬਹੁਤ ਕਠਿਨ ਸੀ। ਪਿੱਛੇ ਹੀ ਰੁਕੇ ਜਿੱਥੇ ਉਹ ਲੁਕੇ ਹੋਏ ਸਨ। ਉੱਥੋਂ ਉਹਨਾਂ ਦੁਸ਼ਮਣਾਂ ਦੀਆਂ ਗੱਲਾਂ ਸੁਣੀਆਂ ਜਾਂਦੀਆਂ ਸਨ। ਉਹਨਾਂ ਦੀਆਂ ਗੱਲਾਂ ਤੋਂ ਸਿੰਘਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਚਮਕੌਰ ਨੂੰ ਛੱਡ ਕੇ ਨਿਕਲ ਗਏ ਹਨ ਤੇ ਉਹਨਾਂ ਦੇ ਸਾਥੀ ਸ਼ਹੀਦ ਹੋ ਗਏ ਹਨ। ਭਾਈ ਰਾਮੇ ਤੇ ਤਿਲੋਕੇ ਨੇ ਇਹ ਸੁਣ ਕੇ ਆਪਸ ਵਿੱਚ ਸਲਾਹ ਕੀਤੀ ਕਿ ਦੁਸ਼ਮਣ ਰਤਾ ਅਵੇਸਲੇ ਹੋ ਜਾਣ ਤਾਂ ਸ਼ਹੀਦ ਸਿੰਘਾਂ ਦਾ ਸੰਸਕਾਰ ਹੀ ਕਰ ਦਈਏ। ਇਸ ਨਾਲੋਂ ਵੱਧ ਹੋਰ ਕੀ ਸੇਵਾ ਹੋ ਸਕਦੀ ਹੈ? ਐਸੀ ਸੇਵਾ ਕਰਦਿਆਂ ਹੋਇਆਂ ਜੇਕਰ ਸ਼ਹੀਦੀ ਪ੍ਰਾਪਤ ਹੋ ਜਾਵੇਗੀ ਤਦ ਵੀ ਕੋਈ ਗੱਲ ਨਹੀਂ। ਆਖਰ ਇੱਕ ਦਿਨ ਤਾਂ ਜ਼ਰੂਰ ਹੀ ਮਰਨਾ ਹੈ, ਇਹ ਸੇਵਾ ਕਰੀਏ। ਇਉਂ ਫੈਸਲਾ ਕਰਕੇ ਦੋਵੇਂ ਸੂਰਮੇ ਰਾਤ ਦੇ ਹਨੇਰੇ ਵਿੱਚ ਨਿਕਲੇ, ਜਦੋਂ ਹੱਥ ਪਸਾਰਿਆ ਨਜ਼ਰ ਨਹੀਂ ਸੀ ਆਉਂਦਾ ਅਤੇ ਠੰਡੀ ਹਵਾ ਅੰਗਾਂ ਨੂੰ ਚੀਰਦੀ ਜਾਂਦੀ ਸੀ। ਵੈਰੀ ਤੰਬੂਆਂ ਵਿੱਚ ਵੜੇ ਬੈਠੇ ਸਨ। ਨਾਲੇ ਉਹਨਾਂ ਨੂੰ ਬੇਫਿਕਰੀ ਹੋ ਗਈ ਕਿ ਚਮਕੌਰ ਦੀ ਗੜ੍ਹੀ ਉੱਤੇ ਹੁਣ ਉਹਨਾਂ ਦਾ ਕਬਜ਼ਾ ਹੈ ਤੇ ਜਿਹੜੇ ਸਿੰਘ ਵਿੱਚ ਮੋਰਚੇ ਲਾਈ ਬੈਠੇ ਸਨ ਉਹ ਸ਼ਹੀਦ ਹੋ ਗਏ ਹਨ। ਹੁਣ ਡਰ ਕਾਹਦਾ? ਜੇ ਸਤਿਗੁਰੂ ਅੱਗੇ ਨਿਕਲ ਗਿਆ ਹੈ ਤਾਂ ਉਸ ਦੇ ਪਿੱਛੇ ਫੌਜ ਲੱਗੀ ਹੈ, ਉਹ ਛੇਤੀ ਹੀ ਹੱਥ ਆ ਜਾਵੇਗਾ। ਰੋਪੜ ਦੇ ਇਲਾਕੇ ਵਿੱਚ ਸੌ ਸੌ ਮੀਲ ਤੋਂ ਕਿਸੇ ਸਿੱਖ ਦੇ ਆਉਣ ਦੀ ਕੋਈ ਸੰਭਾਵਨਾ ਨਹੀਂ। ਇਹਨਾਂ ਵਿਚਾਰਾਂ ਨੇ ਉਹਨਾਂ ਨੂੰ ਬਿਲਕੁਲ ਨਿਰਭੈ ਤੇ ਲਾਪਰਵਾਹ ਕਰ ਦਿੱਤਾ ਹੈ। ਉਹ ਜਿੱਤ ਦੀ ਖੁਸ਼ੀ ਵਿੱਚ ਰੱਜ ਕੇ ਸ਼ਰਾਬਾਂ ਪੀ ਕੇ ਥਕੇਵੇਂ ਲਾਹ ਰਹੇ ਸਨ। ਉਹ ਘੂਕ ਸੁੱਤੇ ਹੋਏ ਸਨ। ਭਾਈ ਰਾਮੇ ਤੇ ਤਿਲੋਕੇ ਦੇ ਸਾਹਮਣੇ ਇੱਕ ਹੋਰ ਔਕੜ ਪੇਸ਼ ਆਈ। ਉਹ ਇਹ ਸੀ ਕਿ ਰਾਤ ਹਨੇਰੀ ਸੀ। ਹਨੇਰੇ ਵਿੱਚ ਲੋਥਾਂ ਦੇ ਢੇਰਾਂ ਵਿੱਚੋਂ ਸਿੰਘਾਂ ਦੀਆਂ ਦੇਹਾਂ ਨੂੰ ਕਿਵੇਂ ਟੋਲਣ? ਬਹੁਤ ਔਖਾ ਸੀ ਟੋਲਣਾ। ਜੇ ਰੋਸ਼ਨੀ ਕਰਨ ਤਾਂ ਦੁਸ਼ਮਣਾਂ ਨੂੰ ਪਤਾ ਲੱਗ ਜਾਵੇਗਾ। ਉਹਨਾਂ ਨੂੰ ਸਮਝ ਨਾ ਆਵੇ ਕਿ ਕੀ ਕੀਤਾ ਜਾਵੇ। ਹਨੇਰੇ ਵਿੱਚ ਲੱਭਦੇ ਰਹੇ। ਜਿੱਥੇ ਲੋਥਾਂ ਪੈਰਾਂ ਨਾਲ ਅੜਦੀਆਂ, ਉੱਥੇ ਹੀ ਖਲੋ ਕੇ ਹੱਥਾਂ ਨਾਲ ਦੇਖਣ ਲੱਗ ਪੈਂਦੇ ਕਿ ਸਿਰ ਤੇ ਵਾਲ ਤੇ ਚਿਹਰੇ ਉੱਤੇ ਦਾੜ੍ਹੀ ਹੈ ਕਿ ਨਹੀਂ। ਇਸ ਤਰ੍ਹਾਂ ਉਹਨਾਂ ਨੂੰ ਮਸਾਂ ਚਾਰ ਕੁ ਲੋਥਾਂ ਮਿਲੀਆਂ, ਜਿਨ੍ਹਾਂ ਨੂੰ ਉਹਨਾਂ ਨੇ ਪਛਾਣਿਆ ਕਿ ਉਹ ਸਿੰਘਾਂ ਦੀਆਂ ਹੀ ਹਨ। ਬਹੁਤ ਮੁਸ਼ਕਲ ਹੋਈ। ਆਖਿਰ ਉਹਨਾਂ ਨੇ ਹੌਸਲਾ ਕੀਤਾ ਤੇ ਆਪਣੇ ਲੀੜੇ ਪਾੜ ਕੇ ਮਸ਼ਾਲ ਬਣਾਉਣੀ ਚਾਹੀ, ਪਰ ਤੇਲ ਕਿੱਥੋਂ ਲੈਣ? ਤਿਲੋਕਾ ਬਹੁਤ ਦਲੇਰ ਤੇ ਹਿੰਮਤੀ ਸੀ। ਉਸਨੇ ਵੀਰ ਨੂੰ ਕਿਹਾ, ਮੈਂ ਕਿਸੇ ਤੰਬੂ ਵਿੱਚੋਂ ਤੇਲ ਦੀ ਕੁੱਪੀ ਤੇ ਮਸਾਲ ਚੁੱਕ ਲਿਆਉਂਦਾ ਹਾਂ, ਨਾਲੇ ਆਪਾਂ ਲੀੜੇ ਪਾੜ ਸੁੱਟੀਏ, ਦੇਖਣ ਵਾਲੇ ਨੂੰ ਇਉਂ ਮਾਲੂਮ ਹੋਵੇ ਜਿਵੇਂ ਪਾਗਲ ਹੁੰਦੇ ਹਾਂ। ਪਾਗਲਾਂ ਵਾਂਗ ਕਰੀਏ। ਸਤਿਗੁਰੂ ਦੇ ਸਿੰਘਾਂ ਦਾ ਸੰਸਕਾਰ ਕਰਨ ਖਾਤਰ ਪਾਗਲ ਬਣ ਜਾਈਏ। ਪਾਗਲ।
ਭਾਈ ਰਾਮਾ: ਵੀਰਾ, ਤੇਰੀ ਗੱਲ ਠੀਕ ਹੈ, ਕਰ ਲਈਏ ਸੇਵਾ, ਹੀਲਾ ਕਰ। ਮਰੇ ਹੋਏ ਤਾਂ ਹੋਏ ਹੀ ਹਾਂ, ਫਿਰ ਡਰ ਕਿਸ ਦਾ? ਜਾ, ਤੰਬੂ ਵਿੱਚੋਂ ਦੋਵੇਂ ਚੁੱਕ ਲਿਆ। ਤਿਲੋਕਾ ਚਲਿਆ ਗਿਆ। ਇੱਕ ਤੰਬੂ ਵਿੱਚ ਚਾਰ ਮੁਗਲ ਸੁੱਤੇ ਸਨ। ਤੇਲ ਦੀ ਕੁੱਪੀ ਪਈ ਸੀ, ਮਸਾਲ ਜਗ ਰਹੀ ਸੀ। ਪਹਿਰੇ ਵਾਲਾ ਦੂਰ ਸੀ, ਬਸ ਉਸਨੇ ਕਾਹਲੀ ਨਾਲ ਮਸਾਲ ਤੇ ਕੁੱਪੀ ਨੂੰ ਚੁੱਕ ਲਿਆ। ਝੱਟ ਮੈਦਾਨੇ ਜੰਗ ਵਿੱਚ ਪੁੱਜਾ। ਦੋਹਾਂ ਵੀਰਾਂ ਨੇ ਦਸ ਕੁ ਸਿੰਘਾਂ ਦੀਆਂ ਲੋਥਾਂ ਇਕੱਤਰ ਕੀਤੀਆਂ। ਅੰਗ ਅੰਗ ਜ਼ਖਮੀ ਹੋਇਆ ਸੀ। ਜਿੱਥੇ ਇੱਕ ਸਿੰਘ ਸੀ, ਉੱਥੇ ਚਾਲੀ ਪੰਜਾਹ ਮੁਗਲ ਪਠਾਣ ਵੀ ਸਨ। ਵਾਰੀ-ਵਾਰੀ ਚੁੱਕ ਕੇ ਇੱਕ ਪਾਸੇ ਰੱਖ ਕੇ ਲੱਗੇ ਲੱਕੜਾਂ ਦੀ ਭਾਲ ਕਰਨ। ਭਾਲ ਕਰਦਿਆਂ ਹੋਇਆਂ ਨੂੰ ਇੱਕ ਲੱਕੜਾਂ ਦਾ ਢੇਰ ਮਿਲਿਆ। ਇਹਨਾਂ ਦੇਖਿਆ ਤਾਂ ਸਮਝਿਆ ਕਿ ਸ਼ਾਇਦ ਨਿਰੀਆਂ ਲੱਕੜਾਂ ਕਿਸੇ ਨੇ ਰੱਖੀਆਂ ਹਨ। ਜਦੋਂ ਨੇੜੇ ਜਾ ਕੇ ਵੇਖਿਆ ਤਾਂ ਪਤਾ ਲੱਗਾ ਕਿ ਉਹ ਚਿਖਾ ਹੀ ਬਣੀ ਹੋਈ ਸੀ। ਉਸ ਵਿੱਚ ਸਿੰਘਾਂ ਦੀਆਂ ਦੇਹਾਂ ਸਨ। ਉਹਨਾਂ ਨੂੰ ਵੇਖ ਕੇ ਉਹ ਬਹੁਤ ਹੈਰਾਨ ਹੋਏ। ਆਪੋ ਵਿੱਚ ਦੀ ਇਹ ਕਹਿਣ ਲੱਗੇ, ਅਸਾਂ ਤੋਂ ਪਹਿਲਾਂ ਕੋਈ ਸੇਵਾ ਕਰਨ ਲੱਗਾ ਸੀ। ਧੰਨ ਭਾਗ ਸਿੱਖੀ। ਇਹ ਆਖ ਕੇ ਜਾਂ ਅੱਗੇ ਹੋਏ ਤਾਂ ਕੀ ਦੇਖਦੇ ਹਨ ਕਿ ਨੌਜਵਾਨ ਸਿੰਘਣੀ ਹੱਥ ਵਿੱਚ ਤਲਵਾਰ ਫੜੀ ਸ਼ਹੀਦ ਹੋਈ ਪਈ ਹੈ। ਉਸ ਦਾ ਸਿਰ ਧੜ ਨਾਲੋਂ ਵੱਖ ਕੀਤਾ ਹੋਇਆ ਸੀ। ਉਹਦਾ ਕੋਈ ਹੋਰ ਅੰਗ ਘੱਟ ਹੀ ਜ਼ਖਮੀ ਸੀ। ਉਸ ਦੇਵੀ ਨੂੰ ਦੇਖ ਕੇ ਭਾਈ ਰਾਮ ਸਿੰਘ ਨੇ ਕਿਹਾ, ਇਹ ਕਿਸੇ ਸਿੰਘ ਦੀ ਲੜਕੀ ਹੈ, ਜ਼ਰੂਰ ਇਹ ਸਿੰਘਾਂ ਦਾ ਸੰਸਕਾਰ ਕਰਨ ਲੱਗੀ ਹੋਵੇਗੀ। ਦੋਹਾਂ ਵੀਰਾਂ ਨੇ ਬਾਕੀ ਦੀਆਂ ਲੋਥਾਂ ਵੀ ਉਸੇ ਚਿਤਾ ਉੱਤੇ ਜਾ ਰੱਖੀਆਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਟਿਕਾ ਕੇ ਬਲਦੀ ਮਸਾਲ ਨਾਲ ਅੱਗ ਲਾ ਦਿੱਤੀ। ਅੱਗ ਦੇ ਲੱਗਣ ਨਾਲ ਸਾਰੇ ਚਾਨਣ ਹੋ ਗਿਆ। ਇਹ ਦੋਵੇਂ ਲਾਗੇ ਖਲੋਤੇ ਰਹੇ, ਡਰੇ ਨਹੀਂ, ਥਿੜਕੇ ਨਹੀਂ। ਆਖਰ ਜਦੋਂ ਦੇਖਿਆ ਕਿ ਲੱਕੜਾਂ ਨੇ ਅੱਗ ਫੜ ਲਈ ਹੈ ਤਾਂ ਉਹ ਪਾਗਲਾਂ ਵਾਂਗ ਕਿਲਕਾਂ ਮਾਰਦੇ ਹੋਏ ਇੱਕ ਪਾਸੇ ਨੂੰ ਨੱਠ ਉੱਠੇ। ਅੱਗ ਨੂੰ ਦੇਖ ਕੇ ਕਿ ਕਿਲਕਾਂ ਸੁਣ ਕੇ ਤੁਰਕ ਉਧਰ ਨੱਠੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਅੱਗ ਐਸੀ ਸੀ ਜਿਹੜੀ ਬੁਝ ਨਹੀਂ ਸੀ ਸਕਦੀ। ਤੁਰਕ ਉਸ ਨੂੰ ਦੇਖ ਕੇ ਹੈਰਾਨ ਹੋ ਰਹੇ ਸਨ। ਕਿੰਨਾ ਹੌਸਲਾ ਕੀਤਾ ਸਿੰਘਾਂ ਨੇ, ਉਹਨਾਂ ਦੇ ਹਿਰਦਿਆਂ ਦੀ ਆਵਾਜ਼ ਸੀ। ਭਾਈ ਤਿਲੋਕਾ ਤੇ ਰਾਮਾ ਇਉਂ ਸੇਵਾ ਕਰਕੇ ਨੱਸ ਆਏ। ਵੈਰੀ ਨੇ ਪਿੱਛਾ ਕੀਤਾ ਪਰ ਉਹ ਹੱਥ ਨਾ ਆਏ। ਉਹ ਮਾਛੀਵਾੜੇ ਵਿੱਚੋਂ ਦੀ ਪਾਗਲਾਂ ਵਾਲੀ ਸੂਰਤ ਬਣਾਈ ਆਪਣੇ ਮਾਲਵੇ ਦੇਸ਼ ਨੂੰ ਆ ਗਏ। ਜਦੋਂ ਖਤਰੇ ਤੋਂ ਬਾਹਰ ਹੋ ਗਏ ਤਾਂ ਹੋਸ਼ ਨਾਲ ਚੰਗੀਆਂ ਗੱਲਾਂ ਕਰਦੇ ਹੋਏ ਘਰ ਪੁੱਜੇ, ਪਰ ਘਰੀਂ ਜਾ ਕੇ ਚਿੱਤ ਨਾ ਲੱਗਾ। ਹਿਰਦੇ ਵਿੱਚ ਤੜਪ ਪੈਦਾ ਹੋਈ ਕਿ ਸਤਿਗੁਰੂ ਜੀ ਦੇ ਦਰਸ਼ਨ ਜ਼ਰੂਰ ਕੀਤੇ ਜਾਣ, ਪਰ ਦਰਸ਼ਨ ਹੋਣੇ ਔਖੇ ਸਨ ਕਿਉਂਕਿ ਸਾਹਿਬ ਕਿੱਥੇ ਹਨ? ਅੰਤ ਉਹਨਾਂ ਨੂੰ ਸੂਹ ਮਿਲੀ ਕਿ ਸਾਹਿਬ ਕੋਟਕਪੂਰੇ ਵੱਲ ਕਿਤੇ ਹਨ। ਇਹ ਸੁਣ ਕੇ ਦੋਵੇਂ ਭਰਾ ਘਰੋਂ ਨਿਕਲ ਤੁਰੇ। ਹੁਣ ਪੈਦਲ ਨਹੀਂ ਤੁਰੇ, ਸਗੋਂ ਘੋੜਿਆਂ ਤੇ ਸਵਾਰ ਹੋਏ।
ਸਤਿਗੁਰੂ ਜੀ ਨੂੰ ਲੱਭਦੇ ਲੱਭਦੇ ਸਾਬੋ ਦੀ ਤਲਵੰਡੀ ਪੁੱਜੇ। ਸਾਹਿਬਾਂ ਦੇ ਦਰਸ਼ਨ ਕੀਤੇ, ਰੋ ਰੋ ਕੇ ਅਨੰਦਪੁਰ ਤੋਂ ਵਿਛੜਨ ਦਾ ਹਾਲ ਦੱਸਿਆ ਤੇ ਚਮਕੌਰ ਦੇ ਸ਼ਹੀਦਾਂ ਦੇ ਸੰਸਕਾਰ ਕਰਨ ਦਾ ਸਾਕਾ ਵੀ ਬਿਆਨ ਕੀਤਾ। ਇਹ ਸਭ ਕੁਝ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਬਚਨ ਕੀਤਾ, ਅਸੀਂ ਤੁਸਾਂ ਦੋਹਾਂ ਭਰਾਵਾਂ ਦੀ ਸੇਵਾ ਤੇ ਬਹੁਤ ਪ੍ਰਸੰਨ ਹਾਂ। ਤੁਸੀਂ ਨਿਹਾਲ ਹੋਏ, ਕੁਝ ਮੰਗਣਾ ਹੈ ਤਾਂ ਮੰਗ ਲਵੋ। ਇਸੇ ਤਰ੍ਹਾਂ ਸਤਿਗੁਰੂ ਜੀ ਨੇ ਤਿੰਨ ਵਾਰ ਬਚਨ ਕੀਤਾ ਤਾਂ ਰਾਮੇ ਨੇ ਕਿਹਾ, ਦਾਤਾ, ਆਪ ਦਾ ਦਿੱਤਾ ਬਹੁਤ ਕੁਝ ਹੈ, ਜੇ ਦਿਆਲੂ ਹੋਏ ਹੋ ਤਾਂ ਧਰਤੀ ਬਖਸ਼ੋ। ਬਹੁਤ ਅੱਛਾ, ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਿੱਤੇ ਹੋਏ ਵਰ ਸੱਤ ਹੋਣਗੇ। ਜਾਓ, ਮਾਲਵੇ ਦੇ ਰਾਜੇ ਹੋਵੋਗੇ, ਰਾਜ ਕਰੋਗੇ। ਸਾਹਿਬਾਂ ਮਿਹਰ ਕਰ ਦਿੱਤੀ। ਭਾਈ ਰਾਮਾ ਤੇ ਤਿਲੋਕਾ ਵਰ ਲੈ ਕੇ ਘਰ ਚਲੇ ਗਏ। ਉਹ ਦੋਵੇਂ ਰਾਮ ਸਿੰਘ ਤੇ ਤਿਲੋਕ ਸਿੰਘ ਹੋਏ। ਭਾਈ ਰਾਮ ਸਿੰਘ ਜੀ ਦੇ ਕੁਲ ਵਿੱਚੋਂ ਪਟਿਆਲਾ ਰਾਜ ਤੇ ਭਾਈ ਤਿਲੋਕ ਸਿੰਘ ਦੇ ਵੰਸ਼ ਵਿੱਚੋਂ ਨਾਭਾ ਤੇ ਫਰੀਦਕੋਟ ਰਿਆਸਤਾਂ ਕਾਇਮ ਹੋਈਆਂ। ਇਉਂ ਸਾਹਿਬਾਂ ਨੇ ਸੇਵਾ ਕਰਨ ਵਾਲਿਆਂ ਨੂੰ ਤਾਰਿਆ ਹੈ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।